ਕੋਈ ਐਸੀ ਸਭਾ ਬਣੇ, ਕੋਈ ਐਸਾ ਪੰਥ 'ਚ ਜਾਗਰਤੀ ਆਵੇ ਕਿ ਪੁੱਛਿਆ ਜਾਵੇ, ਪ੍ਰਧਾਨ ਜੀ, ਕਿੰਨੇ ਸਾਲ ਹੋ ਗਏ ਤੈਨੂੰ ਪ੍ਰਧਾਨ ਬਣੇ ਨੂੰ? ਉਹ ਕਹਿੰਦਾ, ਮੈਨੂੰ 40 ਸਾਲ ਹੋ ਗਏ, 40-40 ਸਾਲਾਂ ਦੇ। ਦੂਜਾ ਕਹਿੰਦਾ, ਮੈਨੂੰ 20 ਸਾਲ ਹੋ ਗਏ। ਉਹਨੂੰ ਪੁੱਛੋ, ਤੂੰ 20 ਸਾਲਾਂ 'ਚ ਕਿੰਨੇ ਵਾਰੀ ਪ੍ਰਚਾਰਕ ਸੱਦ ਕੇ ਉਹਨੂੰ ਭੇਟਾ ਦਿੱਤੀ ਹੈ ਤੇ ਪ੍ਰਚਾਰ ਕਰਾਇਆ? ਪਰ ਜਦੋਂ ਤੁਹਾਡੇ ਸਾਹਮਣੇ ਰਿਜ਼ਲਟ ਜ਼ੀਰੋ ਆਏਗਾ, ਤੁਹਾਡੀ ਆਤਮਾ ਮੱਚ ਜਾਏਗੀ, ਸੜ ਜਾਏਗੀ। ਓਏ, ਤੈਨੂੰ ਚਾਬੀਆਂ ਇਸ ਕਰਕੇ ਫੜਾਈਆਂ ਗੁਰੂ ਘਰ ਦੀਆਂ ਕਿ ਗੋਲਕ ਖੋਲ੍ਹ ਕੇ, ਕਿਉਂਕਿ ਹੁਣ ਨਾ ਗੋਲਕਾਂ ਬਹੁਤ ਹੋ ਗਈਆਂ, ਕਿਉਂਕਿ ਜਿਹੜੇ ਭੋਗ ਨੇ ਉਹ ਸਾਰੇ ਗੁਰਦੁਆਰੇ ਪੈਂਦੇ ਨੇ, ਉਹਦੇ ਗੋਲਕ ਭਰ ਜਾਂਦੀ ਆ। ਮਹੀਨੇ ਤੋਂ ਜਦੋਂ ਖੋਲ੍ਹਦੇ ਨੇ ਤੇ ਪੈਸੇ ਚੰਗੇ ਨਿਕਲ ਆਉਂਦੇ ਨੇ, ਤੇ ਫਿਰ ਅਗਲੇ ਲੰਮੀਆਂ ਤਾਣ ਕੇ ਪੈ ਜਾਂਦੇ ਨੇ ਕਿ ਸਾਨੂੰ ਕੀ ਲੋੜ ਆ ਪ੍ਰਚਾਰ ਦੀ, ਸਾਨੂੰ ਕੀ ਲੋੜ ਆ ਕਥਾ ਦੀ। ਸਿੱਖੋ, ਪੁੱਛੋ ਭਈ ਕਿੰਨੇ ਸਾਲ ਹੋ ਗਏ ਤੈਨੂੰ ਪ੍ਰਧਾਨ ਬਣੇ ਨੂੰ, ਪਿੰਡ ਦੇ ਵਿੱਚ ਕਿੰਨੇ ਬੱਚਿਆਂ ਨੂੰ ਅੰਮ੍ਰਿਤ ਛਕਾਇਆ ਤੈਂ? ਜੇ ਰਿਜ਼ਲਟ ਜ਼ੀਰੋ ਆ ਤੇ ਅੱਗੇ ਹੋਰ ਬੰਦਾ ਅੱਗੇ ਲਾਓ, ਨੌਜਵਾਨ ਪੀੜ੍ਹੀ ਅੱਗੇ ਲਾਓ। ਤੁਸੀਂ ਤੇ ਲੰਮੀਆਂ ਤਾਣ ਕੇ ਪਏ ਹੋ।